E ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੀਤਾ ਜਾ ਰਿਹਾ ਨੱਚਣ ਗਾਉਣ ਤੇ ਇੱਕ ਵਿਅਕਤੀ ਗੁਰੂ ਸਾਹਿਬ ਦੇ ਬਰਾਬਰ ਗੱਦੀ ਲਾ ਕੇ ਬੈਠਾ ਹੋਇਆ ਸਾਧੂਆਂ ਦੇ ਭੇਸ ਦੇ ਵਿੱਚ ਨਜ਼ਰ ਆ ਰਿਹਾ ਹੋਵੇਗਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਦੱਸਦੀ ਕਿ ਹਰਿਆਣਾ ਦੇ ਪਾਣੀਪਤ ਦੇ ਇੱਕ ਗੁਰੂ ਘਰ ਦੀ ਇਹ ਵੀਡੀਓ ਆ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਮਰਿਆਦਾ ਦਾ ਘਾਣ ਹੋਇਆ ਏ ਤੇ ਵਿਅਦਬੀ ਕੀਤੀ ਜਾ ਰਹੀ ਹੈ ਤਸਵੀਰਾਂ ਸਕਦੇ ਹਾਂ ਕਿ ਇੱਕ ਵਿਅਕਤੀ ਦੇ ਵੱਲੋਂ ਨੱਚਿਆ ਜਾ ਰਿਹਾ ਹੈ ਅਤੇ ਇਸ ਦੇ ਨਾਲ ਹੀ ਇੱਕ ਹੋਰ ਵਿਅਕਤੀ ਸਾਧੂਆਂ ਦੇ ਫੇਸ ਦੇ ਵਿੱਚ ਗੱਦੀ ਲਾ ਕੇ ਗੁਰੂ ਸਾਹਿਬ ਜੀ ਦੇ ਸਰੂਪ ਦੇ ਬਰਾਬਰ ਬੈਠਾ ਹੋਇਆ ਨਜ਼ਰ ਆ ਰਿਹਾ ਹੈ ਦੱਸ ਦੇ ਕਿ ਇਹ ਪਾਣੀਪਤ ਦੇ ਗੁਰੂ ਘਰ ਦੀ ਇੱਕ ਵੀਡੀਓ ਆ ਜਿੱਥੇ ਇਹ ਵਿਅਦਬੀ ਹੋਈ ਆ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਹੈ ਵਾਇਰਲ ਹੋ ਰਹੀ ਹੈ ਅੱਜ ਦੀ ਸਤਕਾਰ ਕਮੇਟੀ ਅਤੇ ਪਾਣੀਪੱਤ ਦੇ ਗੁਰੂ ਘਰ ਦੇ ਗ੍ਰੰਥੀ ਸਿੰਘ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਕਲਤਖ ਸਾਹਿਬ ਦੇ ਜਥੇਦਾਰ ਨੂੰ ਮਿਲਣ ਦੇ ਲਈ ਪਹੁੰਚੇ ਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਕਿ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਪਹਿਲੀ ਵਾਰ ਨਹੀਂ ਹੋਇਆ ਸਗੋਂ ਪਿਛਲੇ 3-4 ਸਾਲਾਂ ਤੋਂ ਅਜਿਹਾ ਹੁੰਦਾ ਆ ਰਿਹਾ ਹੈ ਇੱਕ ਪ੍ਰੋਗਰਾਮ ਕਰਵਾਇਆ ਜਾਂਦਾ ਜਿੱਥੇ ਨੱਚਿਆ ਗਿਆ ਜਾਂਦਾ ਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਇੱਕ ਸਾਧੂ ਗੱਦੀ ਲਾ ਕੇ ਬੈਠਦਾ ਉਹਨਾਂ ਦੱਸਿਆ ਕਿ ਉਲਟਾ ਉਹਨਾਂ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਹੈ ਕਿ ਉਹਨਾਂ ਦੀਆਂ ਵੀਡੀਓਜ਼ ਵਾਇਰਲ ਨਾ ਕੀਤੀਆਂ ਜਾਣ ਭਾਈਚਾਰਾ ਖਰਾਬ ਨਾ ਕੀਤਾ ਜਾਵੇ ਉਹਨਾਂ ਇਹ ਵੀ ਦੱਸਿਆ ਕਿ ਪਿਛਲੇ 3-4 ਸਾਲ ਤੋਂ ਇਸੇ ਤਰ੍ਹਾਂ ਗੁਰੂ ਘਰ ਦੇ ਵਿੱਚ ਬੇਅਦਬੀ ਹੋ ਰਹੀ ਹੈ ਤੇ ਪਿੱਛੋਂ ਮੁਆਫੀ ਮੰਗ ਲਈ ਜਾਂਦੀ ਹੈ ਸਾਬਾਏ ਗੁਰਜੀਤ ਸਿੰਘ ਫਤਿਹ ਜੋ ਆਪਣੀ ਸਤਕਾਰ ਕਮੇਟੀ ਰਵਿੰਦਰ ਸਿੰਘ ਜੀ ਤੇ ਰਣਜੀਤ ਸਿੰਘ ਜੀ ਪਿੰਡਰਾ ਵਾਲਾ ਸਿੱਖ ਯੂਥ ਫਾਊਂਡੇਸ਼ਨ ਜਿੰਨਾਂ ਵੱਲੋਂ ਅੱਜ ਸਾਡੇ ਨਾਲ ਖੜੇ ਹੋ ਕੇ ਸਿੰਘ ਸਾਹਿਬਾਂ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਨਾਲ ਸਾਡੇ ਕੋਲ ਜਿਹੜੀਆਂ ਮਾਫੀ ਨਾਮੇ ਦੀ ਵੀਡੀਓ ਪਾਣੀ ਪਾਦੀਆਂ ਹਨ ਇਹ ਆਪ ਜੀ ਨੂੰ ਦਿਖਾ ਰਹੇ ਹਾਂ ਵੀ ਜੋ ਹਰ ਸਾਲ ਮਾਫੀ ਮੰਗ ਤੇ ਅਸੀਂ ਇਹੇ ਵਿਸ਼ਵਾਸ ਕਰਾਂਗੇ ਸਿੰਘ ਸਾਹਿਬਾਂ ਅਗੇ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਗੁਰਦੁਆਰਾ ਸਾਹਿਬ ਇੱਕੋ ਰੱਖਿਆ ਸੰਗਤ ਦਾ ਤੇ ਅਸੀਂ ਸਿੰਘ ਸਾਹਿਬਾਂ ਕੋਲ ਅਸੀਂ ਤਾਇ ਤਰੀਕ ਤੱਕ ਵੀ ਉਹਨਾਂ ਤੇ ਕੰਦੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਜਿੰਦਰ ਸਿੰਘ ਖਾਲਸਾ ਜੀ ਆਪਣਾ ਨਾਮ ਹੈ ਜੀ ਪਾਣੀ ਪਤੋਂ ਤੇ ਆਪਾਂ ਸਿੰਘ ਸਾਹਿਬਾਂ ਕੋਲ ਅਸੀਂ ਪਹੁੰਚੇ ਹਾਂ ਤੇ ਜੋ ਪਾਣੀ ਪਤ ਦੇ ਵਿੱਚ ਜੋ ਵਕ ਵਕ ਸਤਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਹਰਿਆ ਇੱਕ ਪਖੰਡੀ ਸਾਥ ਵੱਲੋਂ ਜਾਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਇੱਕ ਮਰਿਆਦਾ ਤੋਂ ਉਲਟ ਜੋ ਕੰਮ ਕੀਤੇ ਜਾ ਰਿਹਾ ਹਰ ਸਾਲ ਜੋ ਮਰਿਆਦਾ ਤੋਂ ਉਲਟ ਕੰਮ ਹੁੰਦੇ ਆ ਸਾਡੇ ਕੋਲ ਅਵਾਜ਼ ਉਠਾਈ ਜਾਂਦੀ ਹੈ ਜੋ ਉੱਥੇ ਦੀ ਕੁਝ ਕਮੇਟੀਆਂ ਜੋ ਉਹਨਾਂ ਨਾਲ ਰਲੀਆਂ ਹੋਈਆਂ ਹਨ ਸਾਡੇ ਨਾਲ ਖੜੇ ਹੋਣ ਦੀ ਬਜਾਏ ਸਾਨੂੰ ਕਹਿੰਦੀਆਂ ਨੇ ਵੀ ਤੁਸੀਂ ਪਾਣੀ ਪਤਾ ਮੋਲ ਖਰਾਬ ਕਰ ਰਹੇ ਹੋ ਤੇ ਸਾਧ ਸੰਗ ਜਿਹੜੇ ਹਰ ਸਾਲ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੋ ਗੱਡੀਆਂ ਲਾ ਕੇ ਬੈਠਦੇ ਹਨ ਮੋਲ ਉਹ ਖਰਾਬ ਕਰਦੇ ਹਨ ਨਾ ਕਿ ਅਸੀਂ ਕਰਦੇ ਆ ਅਸੀਂ ਉਹਨਾਂ ਨੂੰ ਜਾ ਕੇ ਦਾਨਿਆਂ ਵੀ ਜੋ ਆਲਤਖ ਸਾਹਿਬ ਦੀ ਜੋ ਮਰਿਆਦਾ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਤੇ ਕਿਸੇ ਨੂੰ ਗੱਡੀ ਲਾ ਕੇ ਬਹਿਣ ਦੀ ਹਮਾਇਤ ਨਹੀਂ ਦਿੱਤੀ ਜਾ ਸਕਦੀ ਨਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਸੇ ਤਰੀਕੇ ਦਾ ਪ੍ਰਕਾਸ਼ ਹੋ ਸਕਦਾ ਜਦ ਦਸਮ ਗ੍ਰੰਥ ਨੂੰ ਵੀ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ ਮਰਿਆਦਾ ਦੇ ਵਿੱਚ ਲਿਖਿਆ ਹੈ ਤਫੇਰ ਜਿਹੜੇ ਦੇਵੀ ਦੇਵਤਿਆਂ ਦੇ ਜਿਹੜੇ ਹਿੰਦੂ ਧਰਮਾਂ ਦੇ ਜਿਹੜੇ ਗ੍ਰੰਥ ਆ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿ ਅਸੀਂ ਪ੍ਰਕਾਸ਼ ਕਰਨ ਦੇ ਸਕਦੇ ਆ ਅੱਛਾ ਜੀ ਇਹਦੇ ਖਿਲਾਫ ਤੁਸੀਂ ਪਾਣੀਪਤ ਪ੍ਰਸ਼ਾਸਨ ਨੂੰ ਪਿਆ ਹੋਵੇ ਜਾਂ ਆਪਣੇ ਸਿੰਧਾਂ ਨੂੰ ਅਸੀਂ ਕਈ ਸਾਲਾਂ ਤੋਂ ਅਸੀਂ 2010 ਤੋਂ ਜੀ ਇਸ ਮਸਲੇ ਦੇ ਉੱਤੇ ਅਸੀਂ ਬੋਲ ਰਹੇ ਆ ਪਰ ਸਾਡੀ ਅਜੇ ਤੱਕ ਸੁਣਵਾਈ ਨਹੀਂ ਜਦੋਂ ਵੀ ਅਸੀਂ ਖੜੇ ਹੁੰਨੇ ਆ ਸਾਨੂੰ ਜਾਂ ਪੁਲਿਸ ਰਾਹੀਂ ਸਾਨੂੰ ਪੇਸ਼ ਕਰਾ ਦਿੰਦੇ ਹਨ ਜਾਂ ਕਿਸੇ ਨਾ ਕਿਸੇ ਰਾਇ ਸਾਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਾਰਨ ਕੀ ਹੈ ਕਾਰਨ ਇਹ ਹੀ ਹੈ ਜੀ ਵੀ ਮਹੌਲ ਨਾ ਖਰਾਬ ਹੋਵੇ ਵੀ ਜਿਹੜੀ ਗੋਲ ਕਾਂ ਦਾ ਚੱਕਰ ਹੈ ਸਾਰਾ ਦੱਸੀ ਜਾਏ ਵੀ ਜੋ ਪਰ ਜਿਹੜੇ ਸਾਡੇ ਗੁਰੂ ਸਾਹਿਬਾਂ ਦੀਆਂ ਧੜੀਆਂ ਡਾ ਰਹੇ ਹਨ ਮਾਫੀ ਮੰਗ ਕੇ 2024 ਦੇ ਵਿੱਚ ਵੀ ਇਹਨਾਂ ਨੇ ਮਾਫੀ ਮੰਗੀ 23 ਦੇ ਵਿੱਚ ਵੀ ਮਾਫੀ ਮੰਗੀ ਇਸ ਸਾਲ ਫਿਰ ਉਹਨਾਂ ਨੇ ਮਾਫੀ ਮੰਗਣ ਤੋਂ ਬਾਅਦ ਇਹ ਕੰਮ ਕੁਦਰਾਇਆ ਮਹਾਰਾਜ ਜੀ ਹੁਣ ਫਿਰ ਮੈਨੂੰ ਕੱਲ ਕਮੇਟੀਆਂ ਦੇ ਫੋਨ ਆ ਕੇ ਮੈਨੂੰ ਕਿਹਾ ਗਿਆ ਵੀ ਭਾਈ ਸਾਹਿਬ ਜੀ ਤੁਸੀਂ ਚੁੱਪ ਹੋ ਏ ਇਸ ਮਸਲੇ ਨੂੰ ਚੁੱਪ ਕਰ ਦਿਓ ਵੀ ਇਸ ਮਸਲੇ ਨੂੰ ਗਰਮ ਨਾ ਕਰੋ ਵੀ ਭਾਈ ਜਾਰਾ ਖਤਮ ਹੁੰਦਾ ਤੇ ਮੈਂ ਉਹਨਾਂ ਨੂੰ ਵੀ ਇਹ ਕਿਹਾ ਵੀ ਮੈਂ ਕਿਹਾ ਵੀ ਅਸੀਂ ਗੁਰੂ ਖਾਨ ਸਾਹਿਬ ਦੇ ਸਤਕਾਰ ਲਈ ਇਹ ਆਵਾਜ਼ ਉਠਾਉਂਦੇ ਰਾਵਾਂਗੇ ਤੇ ਅਸੀਂ ਅਰ ਸਿੰਘ ਸਾਹਿਬਾਂ ਕੋਲ ਅਸੀਂ ਪਹੁੰਚੇ ਜ ਜਿਨ੍ਹਾਂ ਦੇ ਸਾਨੂੰ ਪੀਏ ਸਾਹਿ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਬਣਦੀ ਕਾਰਵਾਈ ਉਹਨਾਂ ਤੇ ਜਲਦ ਤੋਂ ਜਲਦ ਕਰਾਂਗੇ। ਨਾਲ 27 ਅਪ੍ਰੈਲ ਦਿਨ ਐਤਵਾਰ ਨੂੰ ਪਾਣੀਪੱਤ ਦੇ ਵਿੱਚ ਇੱਕ ਵੱਡੇ ਇਕੱਠ ਦੇ ਵਿੱਚ ਮੀਟਿੰਗ ਰੱਖੀ ਗਈ ਹੈ ਸਾਡੀ ਸਾਰੀ ਸੰਗਤ ਵੱਲੋਂ। ਤੇ ਅਸੀਂ ਸਾਰੀ ਸੰਗਤਾਂ ਨੂੰ ਅਪੀਲ ਕਰਾਂਗੇ ਵੀ ਬਣਦੀ ਕਾਰਵਾਈ ਉਹਨਾਂ ਤੇ ਜਲਦ ਤੋਂ ਜਲਦ ਕੀਤੀ ਜਾਵੇ। ਕਾਰਵਾਈ ਕੀ ਹੋਣੀ ਚਾਹੀਦੀ? ਕਾਰਵਾਈ ਹੋਣੀ ਚਾਹੀਦੀ ਵੀ ਜੋ ਮਹਾਰਾਜ ਦੇ ਸਰੂਪ ਉੱਤੇ ਬੈਠੇ ਆ ਬਿਰਾਜਮਾਨ ਆ ਉਹਨਾਂ ਨੂੰ ਗੁਰੂ ਘਰ ਦੇ ਵਿੱਚ ਬਿਰਾਜਮਾਨ ਕੀਤਾ ਜਾਵੇ। ਆਹ ਲੋਕ ਨੇ ਜਿਹੜਾ ਇਹ ਮਾਹੌਲ ਖਰਾਬ ਕਰਦੇ। ਇਹ ਮਨਮੁਖ ਘਾਲੋ ਲੋਕ ਨੇ ਜਿਹੜੇ ਮर्यादा ਨੂੰ ਸਮਝਦੇ ਨਹੀਂ, ਜਿਹੜੇ ਅਮਰਤਾਰੀ ਨਹੀਂ, ਜਿਹੜ ਉਹ ਕਦੇ ਵੀ ਗੁਰੂਗ੍ਰੰਥ ਸਾਹਿਬ ਮਰਦੇ ਹਜੂਰ ਦੇ ਵਿੱਚ ਐਦਾਂ ਦਾ ਕੰਮ ਨਹੀਂ ਕਰੇਗਾ ਜਿਹੜੇ ਪ੍ਰਬੰਧਕ ਕਮੇਟੀ ਜਿਹੜੇ ਅਮਰਤਾਰੀ ਨਹੀਂ ਜਿਨ੍ਹਾਂ ਨੂੰ ਮਰਿਆਦਾ ਦਾ ਨਹੀਂ ਪਤਾ ਉਹ ਇਹੋ ਜਿਹੇ ਕੰਮ ਮਾਰਾ ਦੀ ਹਜੂਰ ਦੇ ਵਿੱਚ ਆਉਂਦੇ ਆ ਸਕੇਰ ਕਾਫੀ ਟਾਈਮ ਤੋਂ ਤੇ ਇਨੇ ਟਾਈਮ ਤੋਂ ਪਹਿਲਾਂ ਕੋਈ ਮੰਗ ਪੱਤਰ ਦਿੱਤਾ ਹੋਵੇ ਹਾਂਜੀ ਹਾਂਜੀ ਅਸੀਂ ਗਿਆਨੀ ਗੁਰਬਚਨ ਸਿੰਘ ਦੇ ਟਾਈਮ ਵੀ ਇੱਥੇ ਮੰਗ ਪੱਤਰ ਦੇ ਕੇ ਜਾ ਚੁੱਕੇ ਹਾਂ ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਪਰ ਉਸ ਤੋਂ ਬਾਅਦ ਅਸੀਂ ਆਵਾਜ਼ ਵੀ ਉਠਾਉਂਦੇ ਰਿਹਾ ਮੀਡੀਆ ਰਾਈ ਵੀ ਮਹਾਰਾਜ ਦੇ ਸਰੂਪ ਵੀ ਬੜੀ ਜਗ੍ਹਾ ਤੋਂ ਇਹ ਸੇਵਾ ਸੰਭਾਲ ਕੀਤੀ ਹੈ ਹਾਂਜੀ ਸਾਡੇ ਨਾਲ ਰਵਿੰਦਰ ਸਿੰਘ ਜੀ ਸਰਕਾਰ ਕਮੇਟੀ ਦੇ ਮ ਜੀ ਆਪਣਾ ਨਾਮ ਹੈ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਾਸ ਰਵਿੰਦਰ ਸਿੰਘ ਖਾਲਸਾ ਸਤਕਾਰ ਕਮੇਟੀ ਪੰਜਾਬ ਅੱਜ ਅਸੀਂ ਇੱਥੇ ਆਇਆ ਜਥੇਦਾਰ ਸਾਹਿਬ ਕੋ ਆਪਣਾ ਮੰਗ ਪੱਤਰ ਲੈ ਕੇ ਸਾਡੇ ਮਨ ਦੇ ਵਿੱਚ ਬਹੁਤ ਹੀ ਰੋਸ ਆ ਪਾਣੀਪੜ ਦੀ ਸੰਗਤ ਨੂੰ ਬਹੁਤ ਜ਼ਿਆਦਾ ਭਰੋਸਾ ਆ ਕਿ ਸਾਡੀ ਆਵਾਜ਼ ਸੁਣੀ ਜਾਏਗੀ। ਸੋ ਜਥੇਦਾਰ ਨੇ ਸਾਡੇ ਨਾਲ ਗੱਲ ਕੀਤੀ ਫੋਨ ਤੇ ਕਿ ਅਸੀਂ ਜੋ ਮੰਗੀ ਕਾਰਵਾਈ ਪੂਰਾ ਐਕਸ਼ਨ ਲਵਾਂਗੇ ਕਿ ਭਰੋਸਾ ਦਿੱਤਾ ਆ। ਅੱਜ ਤੱਕਣ ਜੋ ਸਾਨੂੰ ਭਰੋਸੇ ਦਿੱਤੇ ਗਏ ਆ ਆਜੀ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਸ਼ਾ ਮਰੇ ਦੀ ਪੰਜਾਬ 'ਚ ਕਿੰਨੀਆਂ ਬੇਦੀਆਂ ਹੋ ਚੁੱਕੀਆਂ ਕਿੰਨਾ ਕੁਝ ਹੋ ਚੁੱਕਾ ਕਿਸੇ ਜਥੇਦਾਰ ਦਾ ਨਾਮ ਬਿਆਨ ਆਇਆ ਜੇ ਤੇ ਨਾ ਕਿਸੇ ਨੇ ਕੋਈ ਐਕਸ਼ਨ ਲਿਆ ਜੇ ਪਰ ਫਿਰ ਵੀ ਅਸੀਂ ਆਪਣੇ ਮਨ 'ਚ ਰੋਸ ਲੈ ਕੇ ਆਪਣਾ ਇੱਥੇ ਰੋਸ ਪ੍ਰਗਟ ਕਰਨ ਆਏ ਆ ਪਾਣੀ ਪਾਦੇ ਵਿੱਚ ਗੁਰੂ ਘਰ ਨੂੰ ਮੰਦਰਾਂ ਦੇ ਵਿੱਚ ਬਣਾਇਆ ਜਾ ਰਿਹਾ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਸ਼ਾ ਮਾਰੇ ਦੇ ਨਾਲ ਗੀਤਾ ਦਾ ਪ੍ਰਕਾਰ ਕੀਤਾ ਜਾ ਰਿਹਾ ਆ ਨਾ ਉੱਥੇ ਕੋਈ ਸਹੀ ਧਾਰੀ ਸਿੱਖੇਗਾ ਨਾ ਕੋਈ ਗੱਲ ਕਰ ਰਿਆ ਉੱਥੇ ਨਾ ਕੋਈ ਨਿਸ਼ਾਨ ਸਾਹਿਬ ਹੈ ਨਾ ਕੋਈ ਉੱਥੇ ਮੌਜੂਦਾ ਕਮੇਟੀ ਹੈ ਔਰ ਜਿਹੜੀ ਕਮੇਟੀ ਬਣੀ ਹੈ ਉਹ ਸਾਰੀ ਮੋਨਿਆਂ ਦੀ ਕਮੇਟੀ ਹੈ ਜੀ ਕਿਸੇ ਨੇ ਉਹਦੇ ਵਿੱਚ ਅੰਮ੍ਰਿਤਧਾਰੀ ਨਹੀਂ ਹੈ ਜੀ ਬਿਲਕੁਲੀ ਮਹਾਰਾਜ ਦਾ ਕਿ ਕਹਿੰਦੇ ਤੁਸੀਂ ਬਹੁਤ ਜ਼ਿਆਦਾ ਉੱਥੇ ਦੇਰਵੀਂ ਕੀਤੀ ਜਾ ਰਹੀ ਹੈ ਜੇ ਕੋਈ ਸਿੱਖ ਬੋਲਦਾ ਆ ਕਿ ਉਹਨੂੰ ਡਰਾ ਧਮਕਾਇਆ ਜਾ ਰਿਹਾ ਆ ਉਹ ਸਬੰਧ ਦੇ ਵਿੱਚ ਅਸੀਂ ਪੂਰੀਆਂ ਉਥੋਂ ਦੀਆਂ ਵੀਡੀਓਗ੍ਰਾਫੀ ਕਰਕੇ ਫੋਟੋਆਂ ਕਰਕੇ ਜਥੇਦਾਰ ਸਾਹਿਬ ਨੂੰ ਦਿੱਤੀਆਂ ਤੇ ਪ੍ਰੈਸ ਰਾਈ ਸਾਰੀ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਤੁਸੀਂ ਵੀ ਆਪਣਾ ਸਹਯੋਗ ਪਾਓ ਜੇ ਤੁਹਾਡੇ ਆਲੇ ਦੁਆਲੇ ਮੰਦਰਾਂ ਵਿੱਚ ਜਾਂ ਗੁਰੂ ਘਰਾਂ ਵਿੱਚ ਜਿੱਥੇ ਵੀ ਮਹਾਰਾਜ ਦਾ ਪ੍ਰਕਾਸ਼ ਪਿਆ ਉਹਦੀ ਸਾਂਭ ਸੰਭਾਲ ਨਹੀਂ ਹੁੰਦੀ ਤੇ ਉਹਦੇ ਤੇ ਨਿਗਰਾਨੀ ਕੀਤੀ ਜਾਵੇ ਤੇ ਮੇਰੇ ਨਾਲ ਮੇਰਾ ਵੀਰ ਪਾਣੀਪੱਤ ਤੋਂ ਆਇਆ ਜੀ ਇਹ ਗਰੰਥੀ ਸਿੰਘ ਹੈ ਇਹਨਾਂ ਨੂੰ ਉੱਥੋਂ ਦੀ ਕਮੇਟੀ ਨੇ ਬਹੁਤ ਹੀ ਜ਼ਿਆਦਾ ਦਬਾਅ ਪਾਇਆ ਕਿ ਤੁਸੀਂ ਵੀਡੀਓ ਵਾਇਰਲ ਨਾ ਕਰੋ ਅਸੀਂ ਤਾਂ ਇਦਾਂ ਕਰਾਂਗੇ ਦਾਸ ਪਹਿਲੇ ਵੀ ਦੋ ਵਾਰੀ ਜਾ ਕੇ ਕਮੇਟੀ ਨਾਲ ਗੱਲ ਕਰਕੇ ਆਇਆ ਕਮੇਟੀ ਨੇ ਮਾਫੀ ਮੰਗ ਕੇ ਮਸਲਾ ਠੰਡਾ ਕਰਤਾ ਹਰ ਸਾਲ ਦੀ ਸਾਲਾ ਮਹਾਰਾਜ ਦੇ ਬਰਾਬਰ ਪਲੰਘ ਢਾ ਕੇ ਕੋਈ ਪਖੰਡੀ ਉਥੇ ਮੱਥੇ ਟਿਕਾਂਦਾ ਆ ਕਦੀ ਉਹ ਨਾਚ ਗਾਣੇ ਕਰਾਉਂਦੇ ਆ ਕਦੀ ਉਹ ਗੀਤਾ ਦਾ ਪਾਠ ਕਰਾਉਂਦੇ ਆ ਜੀ ਸਾਡੇ ਮਨ 'ਚ ਬੜਾ ਰੋਸ ਆ ਅਸੀਂ ਮੌਜ ਨਹੀਂ ਖਰਾਬ ਕਰਨਾ ਚਾਹੁੰਦੇ ਇਹ 3 ਸਾਲ ਤੋਂ ਹੋ ਗਿਆ ਜੀ ਲਗਾਤਾਰ ਉਹਨਾਂ ਨੂੰ ਹਰ ਸਾਲ ਉਹ ਕੋਈ ਆਪਣਾ ਕਰਾਉਂਦੇ ਆ ਪ੍ਰੋਗਰਾਮ ਉਹਦੇ ਵਿੱਚ ਮਾਰੇ ਦਾ ਪ੍ਰਕਾਸ਼ ਕਰਕੇ ਨਾਲ ਹੀ ਇੱਕ ਪਖੰਡੀ ਦਾ ਪਲੰਘ ਢਾ ਕੇ ਮੱਖੇ ਟਿਕਾਏ ਜਾਂਦੇ ਆ ਤੇ ਭੰਗੜੇ ਪਾਏ ਜਾਂਦੇ ਆ ਉਹ ਤੁਹਾਨੂੰ ਮੈਂ ਵੀਡੀਓ ਸਾਰੀਆਂ ਸੈਂਡ ਕਰ ਦਿੰਨਾ 3 ਸਾਲ ਤੋਂ ਹੋ ਰਿਹਾ ਪਿੰਡੋਂ ਤੁਸੀਂ ਉੱਥੇ ਗਿਆ ਇੱਥੇ ਪਹਿਲਾਂ ਕੋਈ ਮੰਗ ਪੱਤਰ ਰੁਕਾਵੇ ਜਾਂ ਅਸੀਂ ਭਾਈ ਸਾਹਿਬ ਬੜੇ ਮੰਗ ਪੱਤਰ ਦਿੱਤੇ ਕੋਈ ਸੁਣਵਾਈ ਨਹੀਂ ਹੋਈ ਉਲਟਾ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਕਿ ਤੁਸੀਂ ਇਸ ਮਸਲੇ ਨੂੰ ਠੰਡ ਕਰੋ ਆਪਸੀ ਭਾਈਚਾਰਾ ਬਣਾ ਕੇ ਰੱਖੋ ਅੱਜ ਤੁਸੀਂ ਮੰਗ ਪੱਤਰ ਦਿੱਤਾ ਹੋ ਤਾਂ ਕੀ ਆਸਵਾਸਨ ਦਿੱਤਾ ਗਿਆ ਸਾਨੂੰ ਦੇਖੋ ਜੀ ਉਹਨਾਂ ਨੇ ਪੀਐਨਆ ਹੀ ਭਰੋਸਾ ਦਿੱਤਾ ਹੈ ਕਿ ਜਿਹੇਦਾਰ ਪੰਜ ਤਰੀਕ ਨੂੰ ਆਏਗਾ ਤੁਹਾਡੀਆਂ ਮੰਗਾਂ ਜਾਇਜ਼ ਆ ਜੀ ਜੋ ਅਸੀਂ ਦੇਖਿਆ ਆ ਬਹੁਤ ਹੀ ਗਲਤ ਹੋ ਰਿਹਾ ਆ ਤੇ ਅਸੀਂ ਤੁਹਾਨੂੰ ਪੰਜ ਤਰੀਕ ਨੂੰ ਦੁਬਾਰਾ ਸੱਦ ਕੇ ਇਸ ਚੀਜ਼ ਦੇ ਉੱਪਰ ਐਕਸ਼ਨ ਲਵਾਂਗੇ ਠੀਕ ਹੈ ਦੱਸਦੇ ਕਿ ਸਤਕਾਰ ਕਮੇਟੀ ਦੇ ਆਗੂਆਂ ਦੇ ਵੱਲੋਂ ਸੰਸਾਹਿਵਾਨ ਨੂੰ ਮੰਗ ਪੱਤਰ ਸੌਂਪਿਆ ਗਿਆ ਹੈ ਕਿ ਜਲਦ ਹੀ ਇਨ੍ਹਾਂ ਬੇਦਬੀ ਕਰਨ ਵਾਲੀ ਵਿਅਕਤੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਅਜਿਹਾ ਜੋ ਗੁਰੂ ਘਰ ਦੇ ਵਿੱਚ ਕੀਤਾ ਜਾਂਦਾ ਨਚਣ ਗੋਣ ਕੀਤਾ ਜਾਂਦਾ ਉਸ ਨੂੰ ਰੁਕਵਾਇਆ ਜਾਣਾ ਚਾਹੀਦਾ ਉਹਨਾਂ ਇਹ ਵੀ ਦੱਸਿਆ ਕਿ ਉਲਟਾ ਸਾਡੇ ਉੱਤੇ ਦਬਾਅ ਬਣਾਇਆ ਜਾ ਰਿਹਾ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਭਾਈ ਸਾਰਾ ਖਰਾਬ ਨਾ ਕਰੋ ਵੀਡੀਓ ਵਾਇਰਲ ਨਾ ਕਰੋ ਇਸ ਨੂੰ ਡਿਲੀਟ ਕੀਤਾ ਜਾਵੇ ਇਥੋਂ ਤੱਕ ਕਿ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਹੈ ਫਿਰ ਹਾਲ ਵੇਖਣਾ ਹੋਵੇਗਾ ਕਿ ਹੁਣ ਇਹ ਸਭ ਕੁਝ ਕਦੋਂ ਬੰਦ ਹੁੰਦਾ ਹੈ ਤੇ ਸਿੰਘ ਸਾਹਿਬ ਦੇ ਵੱਲੋਂ ਕੀ ਸਖਤ ਹੁਕਮ ਦਿੱਤੇ ਜਾਂਦੇ ਨੇ ਕੀ ਕਾਰਵਾਈ ਕੀਤੀ ਜਾਂਦੀ ਹੈ ਜੇ ਇਹ ਸਭ ਰੋਕਣ ਤੋਂ ਇਹ ਵੇਖਣਾ ਵੀ ਲਾਜ਼ਮੀ ਹੋਵੇਗਾ ਥੇਰ ਰਿਪੋਰਟ ਪੰਜਾਬ ਲੋਕ ਚੈਨਲ